ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੌਂਗੋਵਾਲ, ਲੌਂਗੋਵਾਲ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਇਹ ਵੱਡੇ ਪਿੰਡਾਂ 'ਚ ਗਿਣਤੀ ਆ, ਮਸ਼ਹੂਰ ਪਿੰਡ ਆ ਪੰਜਾਬ ਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਨੂੰ ਸ਼ੌਂਕ ਆ ਨਸਲ ਨੀਲੀ ਰਾਵੀ ਦਾ। ਇਸ ਵੀਰ ਨੇ ਵੀ ਨੀਲੀ ਰਾਵੀ ਨਸਲ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਕਲੈਕਟ ਕੀਤੀਆਂ, ਕਿਉਂਕਿ ਇਸ ਏਰੀਏ 'ਚ ਆਪਾਂ ਨੂੰ ਪਤਾ ਨੀਲੀ ਰਾਵੀ ਨਸਲ ਜਿਹੜੀ ਉਹ ਘੱਟ ਹੈ। ਤੇ ਬੁੱਲ ਵੀ ਬੜੇ ਚੰਗੇ ਚੰਗੇ ਬਾਈ ਕੋਲ ਆਏ, ਖਾਸ ਕਰਕੇ ਗੋਲਡਨ ਬੂਰੇ ਦਾ ਨਾਮ ਜਦੋਂ ਦੱਸਾਂਗੇ ਦੋਸਤੋ ਤਾਂ ਤੁਹਾਡੇ ਧਿਆਨ 'ਚ ਆ ਜਾਊਗਾ ਵੀ ਬਾਈ ਰਣਜੀਤ ਕੋਲੋਂ ਲੌਂਗੋਵਾਲ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਇੱਥੇ ਗਾਵਾਂ ਬਾਈ ਨੇ ਚਾਰ ਵਿਕਾਊ ਕੀਤੀਆਂ, ਜਿਹਦੇ 'ਚ ਇੱਕ ਇਹ ਜਰਸੀ ਗੱਭਣ ਆ ਹਜੇ, ਇੱਕ ਜਰਸੀ ਵੈੜ ਸੂਈ ਸਵਾਈ ਆ ਤੇ ਬੱਚਾ ਵੱਛੀ। ਇਹ ਤੋਂ ਇਲਾਵਾ ਐਚ ਐਫ ਚੰਗੇ ਦੁੱਧ ਤੇ ਚੱਲਦੀ ਹੈ, ਵੱਡੇ ਕੱਦ ਕਾਠ ਦੀ ਹੈ। ਇੱਕ ਵੱਛੀ ਗੱਭਣ ਆ ਦੋਸਤੋ ਸੂਏ ਪਹਿਲੇ ਵਾਸਤੇ। ਇਹ ਤੋਂ ਇਲਾਵਾ ਨੀਲੀ ਰਾਵੀ ਨਸਲ ਦੀ ਇਹ ਮੱਝ ਚੰਗੇ ਦੁੱਧ ਤੇ ਹੁਣ ਵੀ ਚੱਲਦੀ ਹੈ ਤੇ ਪੀਕ ਵੀ ਬੜਾ ਚੰਗਾ ਇਹਦਾ ਬਾਈ ਦੱਸਦੇ ਆ। ਸੋ ਇਹ ਨਗ ਟੋਟਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੰਜ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰ ਲਿਓ ਆਪ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਆਓ ਮਿਲਦੇ ਆ ਵੀਰ ਨੂੰ ਦੋਸਤੋ ਤੇ ਸ਼ੁਰੂਆਤ ਕਰਦੇ ਆ ਇੱਕ ਇੱਕ ਕਰਕੇ ਨਗ ਤੁਹਾਨੂੰ ਸਾਰੇ ਦਿਖਾ ਦਿੰਨੇ ਆ, ਤੁਸੀਂ ਲਾਸਟ ਤੱਕ ਵੀਡੀਓ 'ਚ ਬਣੇ ਰਹੋ। ਰਣਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਰਣਜੀਤ ਬਾਈ, ਅੱਜ ਕੁਛ ਗਾਵਾਂ ਇੱਕ ਮੱਝ ਵੇਚਣੀ ਹੈ, ਘਰ ਦੇ ਪਸ਼ੂ ਹੀ ਆ ਸਾਰੇ?
ਹਾਂ ਵੀਰੇ, ਘਰ ਦੇ ਆ।
ਅੱਛਾ, ਹੁਣ ਗਿਣਤੀ ਵੱਧ ਆ, ਫਿਰ ਗਿਣਤੀ ਕੰਟਰੋਲ 'ਚ ਕਰਨੀ ਹੈ?
ਨਹੀਂ, ਗਿਣਤੀ ਹੈ ਵੀ ਵੱਧ ਆ ਵੀਰੇ, ਪਰ ਆਪਾਂ ਨੇ ਤਾਂ ਦੁੱਧ ਤੇ ਲਾਏ ਹੋਏ ਤੇ ਪਸ਼ੂ। ਪਰ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਆਪਾਂ ਨੇ ਉਹ ਜਗ੍ਹਾ ਜਿਹੜੀ ਆਪਣੇ ਜਿੱਥੇ ਰਿਹਾਇਸ਼ ਹੈ, ਉਹ ਜਗ੍ਹਾ ਆਪਾਂ ਸੇਲ ਕਰਤੀ।
ਹਾਂ,
ਜਿਹੜੇ ਪਲਾਟ ਦੇ ਵਿੱਚ ਵੀਰੇ ਆਪਾਂ ਖੜੇ ਆਂਗੇ, ਆਪਾਂ ਨੇ ਇਸ ਵਾਰ ਮੁੱਲ ਲੈ ਲਿਆ ਇਹ।
ਅੱਛਾ।
ਹੁਣ ਇੱਥੇ ਆਪਣੇ ਪਸ਼ੂਆਂ ਦਾ ਤੇ ਰਿਹਾਇਸ਼ ਦਾ ਨਵੇਂ ਸਿਰਿਓਂ ਸ਼ੁਰੂ ਕਰਨਾ ਗਾ।
ਅੱਛਾ,
ਇਸ ਕਰਕੇ ਫਿਰ ਥੋੜਾ ਜਿਹਾ ਪਸ਼ੂਆਂ ਦੇ ਲਈ ਤੇ ਰਿਹਾਇਸ਼ ਦੇ ਲਈ ਜਗ੍ਹਾ ਦੀ ਤੰਗੀ ਹੈ, ਇਸ ਕਰਕੇ ਕਿ ਇੱਕ ਵਾਰ ਆਪਾਂ ਨੂੰ ਪਸ਼ੂ ਘਟਾਉਣੇ ਪੈਣੇ ਆ, ਹਾਂ।
ਤਾਂ ਹੀ ਘਟਾਉਣੇ ਪੈਣੇ। ਅੱਛਾ, ਗਾਵਾਂ ਫਿਰ ਵੇਚ ਦਿੰਦੇ ਆ, ਮੱਝਾਂ ਤਾਂ ਸ਼ੌਂਕ ਨਾਲ ਹੀ ਰਹੀਆਂ ਹੋਈਆਂ ਸਾਰੀਆਂ ਹਨਾ?
ਨਹੀਂ, ਮੱਝਾਂ ਵੀਰੇ ਇਹਦੇ ਵਿੱਚੋਂ ਗਾਵਾਂ ਵੀ ਸਾਰੀਆਂ ਸ਼ੌਂਕ ਵਾਲੀਆਂ ਵੀ, ਮਤਲਬ ਕੋਈ ਗਾਵਾਂ ਦਾ ਇਹ ਨਹੀਂ ਹੈਗਾ ਵੀ ਕਿਸੇ ਪਾਸੇ ਕੋਈ ਨੁਕਸ ਕਰਕੇ ਆਪਾਂ ਵੇਚ ਰਹੇ ਹਾਂ ਜਾਂ ਮੱਝਾਂ ਨੁਕਸ ਕਰਕੇ।
ਹੂੰ
ਉਹ ਸਿਰਫ ਇੱਕ ਵਾਰ ਆਪਾਂ ਨੂੰ ਜਗ੍ਹਾ ਦੀ ਤੰਗੀ ਕਰਕੇ ਗਿਣਤੀ ਘਟਾਉਣੀ ਪੈਣੀ ਆ। ਮੱਝਾਂ ਵੀ ਇੱਕ ਦੋ ਚੰਗੀਆਂ ਵਿੱਚੋਂ ਘਟਾਵਾਂਗੇ, ਪਰ ਪੂਰੀ ਤਸੱਲੀ ਤੇ ਆਪਾਂ ਜਿਹੜੀ ਮੱਝ ਪਸ਼ੂ ਦੇਵਾਂਗੇ ਪੂਰੀ ਤਸੱਲੀ ਤੇ ਦੇਵਾਂਗੇ ਵੀਰੇ।
ਸਹੀ, ਠੀਕ ਹੈ।
ਹਾਂ
ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਜਰਸੀ ਤੋਂ।
ਹਾਂ ਵੀਰੇ।
ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਸੂਈ ਨੂੰ ਵੀਰੇ ਨੂੰ ਹੋ ਗਏ ਹੋਣਗੇ ਪੰਤਾਲੀ ਕੁ ਦਿਨ।
ਪੰਤਾਲੀ ਦਿਨ ਹੋ ਗਏ ਸੂਈ ਨੂੰ।
ਹਾਂ।
ਇਸ ਟਾਈਮ ਦੁੱਧ ਕਿੰਨਾ ਹੋਊ?
ਦੁੱਧ ਵੀਰੇ ਇਸ ਟਾਈਮ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਹੈਗਾ।
ਠੀਕ ਹੈ। ਅੱਛਾ, ਇਹ ਗੱਭਣ ਹੋ ਗਈ ਜਾਂ ਨਹੀਂ ਹਜੇ? ਟੀਕਾ ਬੱਚਾ ਕੀ ਇਹਦੇ ਨਾਲ?
ਨਹੀਂ, ਗੱਭਣ ਨਹੀਂ ਹੋਈ ਵੀਰੇ। ਬੱਚਾ ਵੀਰੇ ਇਹਦੇ ਵਾਂਗਰ ਟਰੰਟ ਦੀ ਵੱਸੀ ਆ।
ਟਰੰਟ ਬੁੱਲ ਦੀ ਬੱਚੀ ਹੈ।
ਹਾਂ, ਟਰੰਟ ਬੱਲ ਦੀ ਵੱਸੀ ਆ।
ਰੇਟ ਇਹਦਾ ਕੀ ਰੱਖਦੇ ਹੋ ਰਣਜੀਤ?
ਰੇਟ ਵੀਰੇ ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਪੰਜ ਹਜ਼ਾਰ ਵੱਛੀ ਸਮੇਤ।
ਹਾਂ, ਬੱਚੇ ਸਮੇਤ। ਹਾਂ
ਠੀਕ ਹੈ। ਅੱਛਾ, ਇਹ ਜੇ ਵੱਛੀ ਕੋਈ ਛੱਡਣੀ ਚਾਹਵੇ ਫਿਰ ਰੱਖ ਲਾਂਗੇ।
ਹਾਂ, ਛੱਡ ਸਕਦਾ ਵੀਰੇ, ਕੋਈ ਚੱਕਰ ਨਹੀਂ।
ਇੱਕ ਹੋਰ ਗੱਲ ਦੱਸੋ, ਜੇ ਵੀ ਇਹ ਵੈੜ ਦਾ ਪੀਕ ਲੈਵਲ ਇੰਨਾ ਹੀ ਹੈ, ਸੋਲਾਂ ਕਿਲੋ ਹੀ ਵਾਲੀ ਹੈ ਜਾਂ ਦੁੱਧ ਇਸ ਟਾਈਮ ਘੱਟ ਹੈ?
ਨਹੀਂ ਵੀਰੇ, ਇਹ ਵੀਹ ਬਾਈ ਕਿਲੋ ਦੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਥੋੜਾ ਜਿਹਾ ਚਿਰ ਹੋ ਗਿਆ, ਸਾਰੀ ਮਹੀਨਾ ਵੀਹ ਦਿਨ ਹੀ ਹੋਏ ਨੇ ਵੀ ਪਹਿਲਾਂ ਮਾਤਾ ਢਿੱਲੀ ਹੋ ਗਈ ਤੇ ਮਾਤਾ ਗੁਜ਼ਰ ਗਏ ਆਪਣੇ, ਉਸ ਤੋਂ ਬਾਅਦ ਬਾਪੂ ਜੀ ਬਹੁਤ ਜ਼ਿਆਦਾ ਢਿੱਲੇ ਹੋ ਗਏ ਤੇ ਮਤਲਬ ਵੀ ਸਾਨੂੰ ਥੋੜਾ ਜਿਹਾ ਰੁਝੇਵਿਆਂ ਕਰਕੇ ਮਜਬੂਰੀ ਕਰਕੇ ਸਾਡਾ ਧਿਆਨ ਵੀ ਨਹੀਂ ਹੋਇਆ।
ਹੂੰ ਅੱਛਾ,
ਇਹ ਚਲੋ ਜਿਹਨੇ ਲੈਣੇ ਆ ਉਹਨੇ ਆਪਦੇ ਐਂਗਲ ਤੋਂ ਦੇਖਣਾ, ਪਰ ਇਹਦੇ ਵਿੱਚ ਗੱਲ ਦੇ ਵਿੱਚ ਝੂਠ ਨਹੀਂ ਹੈਗਾ ਬਾਈ। ਆਪਾਂ ਦੁੱਧ ਉਨੀ ਦੱਸਿਆ ਜਿੰਨਾ ਹਾਜ਼ਰ ਆ ਤੇ ਜਿੰਨਾ ਪੀਕ ਲੈਵਲ ਆ ਉਨੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ।
ਓਕੇ।
ਹਾਂ
ਦੋਸਤੋ, ਇਹ ਵੈਸੇ ਜਿਹੜੇ ਵੀਰ ਭਰਾ ਨਾਲ ਜੁੜੇ ਉਹਨਾਂ ਨੂੰ ਪਤਾ ਵੀ ਥੋੜੀ ਪਰਿਵਾਰਕ ਮੁਸ਼ਕਲ ਕੁਦਰਤੀ ਬਣ ਜਾਂਦੀਆਂ ਕੁਝ ਮੁਸੀਬਤਾਂ। ਸੋ ਇਹ ਦੂਜਾ ਸੂਆ ਸੂਈ ਗਾਂ for sale ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ। ਵੱਛੀ ਟ੍ਰੈਂਟ ਬੁੱਲ ਦੀ ਹੈ, ਜੇ ਕੋਈ ਵੀਰ ਛੱਡਣਾ ਚਾਹਵੇ ਬਾਈ ਰੱਖ ਲੂਗਾ। ਪੰਤਾਲੀ ਦਿਨਾਂ ਦੀ ਅੱਜ ਸੂਈ ਹੈ। ਤੋਰ ਕੇ ਦਿਖਾ ਦਿੰਦੇ ਬਾਈ, ਖੋਲੋ।
ਤੋਰ ਹਰਪ੍ਰੀਤ।
ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ।
ਬਾਕੀ ਦੂਸਰੀ ਗੱਲ ਇਹਦੇ ਵਿੱਚ ਵੀ ਜਗਜੀਤ ਤੈਨੂੰ ਪਤਾ ਹੀ ਆ ਬਾਈ, ਤਾਂ ਵੇਲੇ ਤੇ ਫੋਨ ਕਰਿਆ, ਆਪਣਾ ਕੁਦਰਤੀ ਸਬੱਬ ਬਣਿਆ, ਕੋਈ ਐ ਨਹੀਂ ਹੈਗਾ ਵੀ ਮੱਥ ਕੇ ਵੀ ਆਪਾਂ ਵੀਡੀਓ ਬਣਾ ਰਹੇ ਹਾਂਗੇ।
ਸਹੀ ਹੈ, ਬਿਲਕੁਲ। ਦੋਸਤੋ, ਇਹ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲ ਮੈਂ ਵੀਡੀਓ ਬਣਾਉਣ ਆਇਆ ਸੀ ਤੇ ਬਾਈ ਨਾਲ ਅਚਾਨਕ ਹੀ ਗੱਲ ਹੋ ਗਈ, ਉਹਦੇ ਕਰਕੇ ਵੀਡੀਓ ਬਣਾਉਣ ਲੱਗਿਆ। ਮਤਲਬ ਟਾਈਮ ਟੂ ਟਾਈਮ the milking ਦੇ ਹਿਸਾਬ ਤੇ ਅੰਦਾਜ਼ਾ ਲਾਇਓ, ਉਹ ਕੋਈ ਹਵਾਨੇ ਦੇ ਵਿੱਚ ਦੁੱਧ ਰੋਕਿਆ ਹੋਇਆ ਨਹੀਂਗਾ। ਸੋ ਇਹ ਦੂਜਾ ਸੂਆ ਪੰਤਾਲੀਆਂ ਦਿਨਾਂ ਦੀ ਸੂਈ ਜਰਸੀ ਬਾਈ ਕੋਲ ਵਿਕਰੀ ਵਾਲੀ ਆ।
ਨਾ ਪਤਾ ਹੌਲੀ ਬਣ,
ਦੱਸੋ, ਬਹੁਤ ਸੋਹਣਾ ਹਵਾਨਾ ਕੱਟ ਵਾਲਾ ਹੈ, ਚੰਗਾ ਢਾਂਚਾ ਹੈ।
ਬਹੁਤ ਜ਼ਿਆਦਾ ਠੰਡੀ ਸੀਲ ਹੈ ਵੀਰੇ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਫੁੱਲ ਤਸੱਲੀ ਆ ਪਸ਼ੂ ਦੀ।
ਹੂੰ
ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲੈਣਾ, ਦੋ ਡੰਗ ਚਾਰ ਡੰਗ ਚੋ ਕੇ ਲਿਜਾਵੇ ਤਸੱਲੀ ਕਰਕੇ।
ਸਹੀ ਹੈ।
ਹਾਂ
ਰਣਜੀਤ ਬਾਈ, ਜਿਹੜੀ ਐਚ ਐਫ ਹੈ?
ਹਾਂ ਵੀਰੇ, ਇਹ ਤੀਜਾ ਸੂਆ।
ਠੀਕ ਹੈ।
ਹਾਂ ਉਹ ਤਾਂ ਚਲੋ ਜਿੱਥੋਂ ਆਪਾਂ ਲੈਤੀ ਤੇ ਉਦੋਂ ਆਪਾਂ ਪਹਿਲਾਂ ਕਹਿ ਕੇ ਦਿੱਤੀ ਤੀ, ਪਰ ਉਦੋਂ ਸਾਨੂੰ ਲੱਗਿਆ ਵੀ ਇਹ ਦੂਜੇ ਸੂਏ ਆ, ਪਰ ਇਹਨੂੰ ਤੀਜਾ ਸੂਆ ਆਪਾਂ ਮੰਨ ਕੇ ਚੱਲੀਏ, ਤੀਜੇ ਸੂਏ ਬੈੜ ਆ ਵੀਰੇ।
ਹੂੰ ਠੀਕ ਹੈ, ਠੀਕ ਹੈ।
ਹਾਂ
ਅੱਛਾ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਸੂਈ ਨੂੰ ਇਹਨੂੰ ਵੀਰੇ ਆਹ ਪੰਦਰਾਂ ਕੁ ਦਿਨ ਹੀ ਹੋਏ ਨੇ, ਬੱਸਾ ਇਹਦੇ ਮਗਰ ਬੱਚਾ ਇਹਦਾ।
ਬੱਚਾ ਹੈ, ਠੀਕ ਹੈ। ਅੱਛਾ ਰਣਜੀਤ ਬਾਈ, ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਵੀਰੇ ਇਹਦੇ ਥੱਲੇ ਚੌਵੀ ਕਿਲੋ ਹੈ।
ਚੌਵੀ ਕਿਲੋ ਹੈ।
ਹਾਂ ਬੱਤੀ ਲੀਟਰ ਦੁੱਧ ਦੀ ਵੀਰੇ ਪਿਛਲੀ ਵਾਰ ਇਹਦੀ ਵੀਡੀਓ ਆਪਾਂ ਨੇ ਮੁੰਡਾ ਬਾਈ ਬਰਨ ਕੰਪੋਜ ਆ ਜਿਹੜਾ ਬੈੜੀਆਂ ਦਾ ਬਹੁਤ ਜ਼ਿਆਦਾ ਤਕੜਾ ਬਰੀਡਰ ਹੈਗਾ, ਚੰਗੇ ਪੈਸੇ ਵੀ ਲਾਏ ਤੇ ਤੇ ਉਦੋਂ ਬੱਤੀ ਲੀਟਰ ਇਹਦੇ ਥੱਲੇ ਹਾਜ਼ਰ ਸੀਗਾ।
ਵੈਸੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ? ਹੂੰ ਠੀਕ ਹੈ।
ਹਾਂ
ਅੱਛਾ, ਹੁਣ ਇਹਦਾ ਕੀ ਰੇਟ ਰੱਖਦੇ ਹੋ?
ਇਹਦਾ ਰੇਟ ਹੈਗਾ ਵੀਰੇ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਇੱਕ ਵੀ ਖੋਲੀ ਬਾਈ ਇਹਨੂੰ।
ਹਾਂ
ਦੋਸਤੋ, ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ ਤੇ ਇਹ ਤੀਜਾ ਸੂਆ ਹੈ। ਇਸ ਟਾਈਮ ਦੁੱਧ ਚੌਵੀ ਕਿਲੋ ਹੈ ਤੇ ਸੂਈ ਨੂੰ ਪੰਦਰਾਂ ਦਿਨ ਹੋਏ ਆ, ਮਤਲਬ ਹਜੇ ਇਹਨੇ ਪੀਕ ਫੜਨਾ, ਚੰਗਾ ਦੁੱਧ ਦੇਊਗੀ, ਆਸ ਕਰ ਸਕਦੇ ਆ।
ਜੇ ਕੋਈ ਵੀਰੇ ਮਤਲਬ ਸਾਈ ਬੇਨਾ ਕਰਕੇ ਦੁੱਧ ਤੀਹ ਬੱਤੀ ਕਿਲੋ ਚੋਣਾ ਚਾਹੁੰਦਾ ਤਾਂ ਚਵਾ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਓਕੇ,
ਉਹ ਥੋੜਾ ਜਿਹਾ ਐਂ ਵੀ ਪੰਜ ਸੱਤ ਦਿਨ ਲੱਗ ਜਾਂਦੇ ਹੁੰਦੇ ਨੇ।
ਸਹੀ ਹੈ।
ਹਾਂ
ਸੋ ਵੈਸੇ ਫਿਲਹਾਲ ਜਿਹੜਾ ਹਾਜ਼ਰ ਦੁੱਧ ਆ ਦੋਸਤੋ ਚੌਵੀ ਕਿਲੋ ਹੈ, ਤੁਸੀਂ ਉਹਦੇ ਹਿਸਾਬ ਤੇ ਸੌਦਾ ਕਰ ਲਿਓ, ਤੁਹਾਡੀ ਸੇਵਾ ਨਾਲ ਕਿੰਨਾ ਦਿੰਦੀ ਉਹ ਤੁਸੀਂ ਦੇਖਿਓ। ਸੋ ਇਹ ਤੁਹਾਨੂੰ ਦੋ ਨੰਬਰ ਤੇ ਦਿਖਾ ਰਹੇ ਹਾਂ ਤੇ ਬੇਸ਼ੱਕ ਇਸ ਗਾਂ ਨੇ ਵੱਛੇ ਨੂੰ ਜਨਮ ਦਿੱਤਾ ਹੈ। ਮੈਂ ਤੁਹਾਨੂੰ ਵੱਛਾ ਦਿਖਾਉਣਾ ਬਾਈ, ਸੋਹਣਾ ਦੁੱਧ ਪਿਆ ਰਿਹਾ ਵੱਛੇ ਨੂੰ ਵੀ। ਸੋ ਇਹ ਵੱਛਾ ਦੱਸੋ ਇਹਦੇ ਨਾਲ, ਤੇ ਪੰਦਰਾਂ ਦਿਨਾਂ ਦੀ ਇਹ ਗਾਂ ਸੂਈ ਵੀ ਹੈ। ਵੱਛੇ ਵੈਸੇ ਨਰੋਏ ਹੁੰਦੇ, ਉੱਤੋਂ ਦੁੱਧ ਵੀ ਬਾਈ ਨੇ ਇਹਨੂੰ ਸੋਹਣਾ ਛੱਡਿਆ ਹੋਇਆ, ਇਹਦੀ ਸਿਹਤ ਚੰਗੀ ਬਣੀ ਵੀ ਹੈ। ਸੋ ਇਹ ਗਾਂ ਤੁਸੀਂ ਦੇਖੋ ਦੂਜੇ ਨੰਬਰ ਤੇ। ਇੱਕ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ, ਜਿਹਦਾ ਹਜੇ ਟਾਈਮ ਬਾਕੀ ਆ ਸੂਣ ਦੇ ਵਿੱਚ।
ਉਹ ਵੀ ਵੈੜ ਤੁਹਾਨੂੰ ਦਿਖਾ ਦਿੰਦੇ ਆ। ਰਣਜੀਤ ਬਾਈ, ਕਿੰਨਵਾਂ ਸੂਆ?
ਇਹ ਵੀਰੇ ਪਹਿਲੇ ਸੂਏ ਵਾਸਤੇ ਸੂਣਾ ਇਹਨੇ,
ਠੀਕ ਹੈ। ਕਿੰਨਾ ਟਾਈਮ ਹਜੇ ਲਊਗੀ ਸੂਣ ਚ?
ਇੱਕ ਮਹੀਨਾ ਰਹਿੰਦਾ ਵੀਰੇ ਇਹਦਾ ਪੂਰਾ।
ਇੱਕ ਮਹੀਨਾ ਬਾਕੀ ਹੈ।
ਹਾਂ,
ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਰੇਟ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ।
ਇੱਕ ਲੱਖ ਦਸ ਹਜ਼ਾਰ।
ਹਾਂ,
ਠੀਕ ਹੈ, ਤੋਰ ਗਏ ਬਾਈ। ਸੀਮਨ ਦੀ ਡਿਟੇਲ ਇਹਦੀ ਬਾਈ, ਗੱਭਣ ਕਿਹੜੇ ਬਲ ਤੋਂ?
ਸੀਮਨ ਦੀ ਡਿਟੇਲ ਵੀਰੇ ਤੇ ਸਾਰੀ ਮਿਲ ਜੂ ਬਾਈ ਆਪਾਂ ਨਾਲ ਗੁਰਵਿੰਦਰਾ ਮੰਗੇਵਾਲ ਤੋਂ, ਉਹਨਾਂ ਲਵੋਂ ਇਹ ਬੱਸੀ ਆਈ ਆ।
ਹੂੰ,
ਪਰ ਇਹਦੀ ਜਿਹੜੀ ਮਾਂ ਤੀ ਉਹ ਪੀਡੀਐਫ ਦੀ ਤੀ, ਪੰਜਾਹ ਬਵੰਜਾ ਲੀਟਰ ਦੁੱਧ ਤੀ, ਉਹ ਤਿੱਲ ਹੋ ਗਈ ਤੀ ਤਿੰਨ ਥਣਾਂ ਚੋਂ, ਫਿਰ ਵੀ ਪੈਂਤੀ ਛੱਤੀ ਕਿਲੋ ਦੁੱਧ ਉਹਨੇ ਤੋਲ ਕੇ ਲਿਆਂਦੀ ਤੇ ਉਦੋਂ ਇਹ ਮਾਂਗਰ ਬੱਸੀ ਆਈ ਤੀ ਵੀਰੇ।
ਠੀਕ ਹੈ, ਠੀਕ ਹੈ,
ਆਪਾਂ ਤੋਂ ਉਹਨੂੰ ਇੱਕ ਕੱਟੀ ਗਿਫਟ ਦਿੱਤੀ ਤੀ ਉਹਨੇ, ਚਲੋ ਉਧਰੋਂ ਆਪਦੇ ਵੀ ਆਏ ਨਾ ਆਖੇ ਬਾਈ ਵੀ ਪਤਾ ਨਹੀਂ ਮੈਂ ਫ੍ਰੀ, ਉਹਦੇ ਬਦਲੇ ਆਪਾਂ ਨੂੰ ਇਹ ਬੱਸੀ ਭੇਜ ਦਿੱਤੀ ਤੀ।
ਹਾਂ ਸਹੀ ਹੈ ਬਾਈ। ਫੇਰ ਮੋੜੀ ਇੱਕ ਵਾਰ ਇਹਨੂੰ।
ਹੋਰ ਲੈ
ਕੱਟ ਵਾਲਾ ਹਵਾਨਾ ਦੋਸਤੋ ਫਿਕਸ ਰੱਖੂਗੀ, ਹਜੇ ਮਹੀਨਾ ਲੈਂਦੀ ਆ ਸੂਣ ਚ।
ਘੱਟੋ ਘੱਟ ਵੀਰੇ ਵੀਹ ਕਿਲੋ ਦੀ ਤਸੱਲੀ ਹੋਊ ਪਹਿਲਣ ਦੀ ਇਹਦੀ, ਜਿਹੜੇ ਹਿਸਾਬ ਤੇ ਇਹਦਾ ਰਿਕਾਰਡ ਹੈ।
ਠੀਕ, ਸਹੀ ਹੈ,
ਊਂ ਜਾਂ ਦੁੱਧ ਦਾ ਜ਼ਿਆਦਾ ਵੀ ਨਾ ਦੇ ਦੇ, ਪਰ ਵੀਹ ਕਿਲੋ ਦੀ ਤਸੱਲੀ ਰਹੂ ਵੀਰੇ।
ਠੀਕ ਹੈ। ਇੱਕ ਲੱਖ ਤੇ ਦਸ ਹਜ਼ਾਰ ਭਾਅ ਦੋਸਤੋ, ਬਹੁਤ ਸੋਹਣਾ ਹਵਾਨਾ ਲਿਆ ਬਾਈ। ਸੋ ਇਹ ਪਹਿਲਣ ਵੈੜ ਹੈ। ਰਣਜੀਤ ਬਾਈ, ਇੱਕ ਮੱਝ ਆਪਾਂ ਵਿਕਾਊ ਕੀਤੀ ਹੈ ਨੀਲੀ ਰਾਵੀ ਨਸਲ, ਕਿੰਨਵਾਂ ਸੂਆ ਸੂਈ ਹੈ ਇਹ?
ਹਾਂ ਵੀਰੇ। ਵੀਰੇ ਇਹ ਸੂਆ ਦੂਜਾ।
ਦੂਜਾ ਸੂਆ।
ਹਾਂ,
ਠੀਕ ਹੈ। ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਤਕਰੀਬਨ ਹੋ ਗਏ ਹੋਣਗੇ ਪੰਜਾਹ ਬਵੰਜਾ ਦਿਨ।
ਠੀਕ ਹੈ।
ਹਾਂ,
ਅੱਛਾ ਬਾਈ, ਕਿੰਨੇ ਦੁੱਧ ਤੇ ਚੱਲਦੀ ਹੈ ਹੁਣ?
ਦੁੱਧ ਵੀਰੇ ਦਾ ਪੀਕ ਲੈਵਲ ਤਾਂ ਹੈਗਾ ਸਤਾਰਾਂ ਲੀਟਰ, ਪਰ ਹੁਣ ਚੌਦਾਂ ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਠੀਕ ਹੈ।
ਇਹ ਵੀਰੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਬਰੀਡਰਾਂ ਦੇ ਵਿੱਚ ਨਾਮ ਆਉਂਦਾ ਤਰਲੋਕ ਸਿੰਘ ਮੱਲ ਦੇ ਘਰੋਂ ਆਈ ਆ।
ਅੱਛਾ, ਉਹਨਾਂ ਦੇ ਘਰੋਂ ਆਈ ਹੈ।
ਹਾਂ, ਉਹ ਬਾਪੂ ਜੀ ਤੋਂ ਜਿਨ੍ਹਾਂ ਤੋਂ ਆਪਣੇ ਬਿੱਲੂ ਝੋਟਾ ਲਿੱਤਾ।
ਠੀਕ ਹੈ। ਅੱਛਾ, ਇੱਕ ਹੋਰ ਗੱਲ ਦੱਸੀ ਬਾਈ, ਹੁਣ ਇਸ ਟਾਈਮ ਥਣਾਂ ਦੇ ਵਿੱਚ ਪਸਮਾ ਦਿਸਦਾ ਹੈ, ਇਹ
ਹਾਂ ਵੀਰੇ, ਡੋਕੇ ਕਰਦੀ ਹੈ ਵੀਰੇ।
ਡੋਕੇ ਕਰ ਰਹੀ ਹੈ।
ਹਾਂ, ਇੱਕ ਇਹਦੇ ਨਾਲ ਜਗਜੀਤ ਹੋਰ ਵੀ ਹੈ, ਜੇ ਫਰਜ਼ ਕਰ ਲਓ ਇਹਦਾ ਆਪਣਾ ਕਿਸੇ ਨਾਲ ਸੌਦਾ ਹੁੰਦਾ, ਪਰ ਦੇਵਾਂਗੇ ਆਪਾਂ ਚੰਗੀ ਕੀਮਤ ਤੇ, ਚਲੋ ਮੁੱਲ ਵੀ ਵਿੱਚ ਹੀ ਕਰ ਦਿਆਂਗੇ ਆਪਾਂ, ਕੋਈ ਚੱਕਰ ਨਹੀਂ। ਵੀਡੀਓ ਦੇ ਵਿੱਚ ਆਪਣੇ ਲਵੇ ਝੋਟੇ ਆ ਤਿੰਨ, ਜਿਹੜੇ ਵੀ ਝੋਟੇ ਤੋਂ ਬੰਦਾ ਮਿਲਾਉਣਾ ਚਾਹਵੇ ਆਪਾਂ ਗੱਭਣ ਕਰਵਾ ਕੇ ਦੇ ਸਕਦੇ ਹਾਂ ਡੋਕੇ ਭੰਨ ਕੇ।
ਹੂੰ, ਠੀਕ ਹੈ। ਹਾਂ, ਹੁਣ ਇਹ ਡੋਕੇ ਭੰਨ ਕੇ ਫਿਰ ਹੀਟ ਚ ਆਊਗੀ।
ਤੇ ਇਹਦੇ ਨਾਲ ਵੀਰੇ ਜਦੋਂ ਇਹ ਸੂੰਦੀ ਆ, ਵੀਡੀਓ ਸਾਂਭ ਕੇ ਰੱਖ ਲੈ, ਪੰਜਾਹ ਹਜ਼ਾਰ ਦੀ ਕੱਟੀ ਇਹਦੀ ਆਪਾਂ ਲੈ ਲਾਂਗੇ, ਕੱਟੀ ਦੇਣੀ ਇਹਨੇ ਅਗਲੀ ਵਾਰ ਦੇਣੀ ਕੱਟੀ, ਇਹ ਬਾਰੀ ਨਾਲ ਦਿੰਦੀ ਹੈ ਵੀਰੇ।
ਹਾਂ, ਅੱਛਾ, ਦੇਣੀ ਕੱਟੀ ਹੈ। ਠੀਕ ਹੈ, ਓਕੇ।
ਹਾਂ, ਪਹਿਲੇ ਸੂਏ ਕੱਟਾ ਦੀ ਵੀਰੇ, ਇਹ ਜਿਹੜੀ ਇਹਦੀ ਲੈਣ ਤੋਰੀ ਆਉਂਦੀ ਆ ਨਾ, ਇਹਦੀ ਮਾਂ ਉਸ ਉਹਨਾਂ ਨੇ ਦੱਸਣ ਮੁਤਾਬਕ ਇਹ ਬਾਰੀ ਨਾਲ ਬੱਚਾ ਦਿੰਦੀਆਂ ਨੇ।
ਪਹਿਲੇ ਸੂਏ ਕੱਟੀ ਸੀ? ਹਾਂ, ਠੀਕ ਹੈ,
ਇਹਦੇ ਜ਼ਿਆਦਾ ਚਾਂਸ ਅਗਲੀ ਵਾਰ ਕੱਟੀ ਦੇਣ ਦੇ ਨੇ।
ਠੀਕ ਹੈ।
ਪੰਜਾਹ ਹਜ਼ਾਰ ਦੀ ਅਸੀਂ ਕੱਟੀ ਰੱਖ ਲਾਂਗੇ, ਭਾਵੇਂ ਕੰਡੇ ਵਾਲੇ ਤੋਂ ਮਲਿਆ ਵਾਲੇ ਬੰਦਾ, ਭਾਵੇਂ ਬਿੱਲੂ ਤੋਂ ਮਲਿਆ ਵਾਲੇ, ਭਾਵੇਂ ਬੂਰੇ ਤੋਂ ਮਲਿਆ।
ਹਾਂ, ਨਹੀਂ ਐਤਕੀ ਕੱਟਾ ਇਹਦੇ ਨਾਲ?
ਇਹ ਕੀ ਕੱਟਾ ਵੀਰੇ?
ਪਹਿਲੇ ਸੂਏ ਕੱਟੀ ਸੀ, ਦੂਜੇ ਸੂਏ ਕੱਟਾ ਗਿਆ।
ਨਾ ਨਾ, ਹਾਂ ਪਹਿਲੇ ਸੂਏ ਨਾ, ਸੌਰੀ ਤੀਜੇ ਸੂਏ ਆ ਇਹ, ਆਪਾਂ ਦੂਜੇ ਸੂਏ ਕਹਿ ਗਏ।
ਅੱਛਾ, ਹਾਂ,
ਪਹਿਲੇ ਸੂਏ ਕੱਟੀ ਤੀ, ਹੁਣ ਕੱਟਾ ਗਾ, ਗਾਹਾਂ ਨੂੰ ਫਿਰ ਕੱਟੀ ਦੇਣੀ ਇਹਨੇ।
ਠੀਕ ਹੈ। ਹੁਣ ਇਹ ਤੋਂ ਅੱਗੇ ਕੱਟੀ ਦੇਊਗੀ।
ਹਾਂ, ਕੱਟੀ ਦੇਊਗੀ। ਉਹਦਾ ਦੇਖੋ ਵੀਰੇ ਵੀਡੀਓ ਸਾਂਭ ਕੇ ਰੱਖ ਲਏ ਬੰਦਾ।
ਹੂੰ,
ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਜਿੰਨੇ ਪਸ਼ੂ ਵੇਚੇ ਆਪਾਂ ਉਹ ਓਨੀ ਗੱਲ ਕਰ ਦਿੰਦੇ ਜਿੰਨੀ ਆਪਾਂ ਨੂੰ ਪੁੱਗ ਜੇ।
ਠੀਕ ਹੈ।
ਆਪਾਂ ਪੰਜਾਹ ਹਜ਼ਾਰ ਦੀ ਕੱਟੀ ਵੀਰੇ ਇਹਦੀ ਰੱਖ ਲਾਂਗੇ।
ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦੀ ਹਾਂ ਜਾਂ ਨਾ ਦੇਣੀ ਹੈ, ਇਹ ਮੁੱਲ ਨਹੀਂ ਹੈਗਾ ਵੀਰੇ, ਦੇਣ ਲੈਣਾ।
ਠੀਕ ਹੈ, ਓਕੇ।
ਹਾਂ
ਦੋਸਤੋ, ਇਹ ਮੱਝ ਨੂੰ ਫੇਰ ਦੇਖ ਲਓ, ਇਹ ਤੀਜਾ ਤੀਜਾ ਸੂਆ ਅੱਗੇ ਸੂਗੀ, ਦੂਜਾ ਸੂਆ ਸੂਈ ਹੈ।
ਪੰਜਾਹ ਤੋਂ ਬਵੰਜਾ ਦਿਨ ਹੋ ਗਏ ਸੂਈ ਨੂੰ, ਕੱਟਾ ਇਹਦੇ ਨਾਲ ਹੈ। ਕੱਟਾ ਕਿਹੜੇ ਬੁੱਲ ਦਾ ਐਤਕੀ ਰਣਜੀਤ ਬਾਈ?
ਇਹ ਵੀਰੇ ਕੰਡੇ ਵਾਲੇ ਦਾ।
ਕੰਡੇ ਵਾਲੇ ਬੁੱਲ ਦਾ ਕੱਟਾ। ਕੰਡੇ ਵਾਲਾ ਵੀ ਬਾਈ ਦੇ ਕੋਲ ਬੁੱਲ ਹੈਗਾ, ਗੋਲਡਨ ਬੂਰਾ ਕੋਲ ਹੈ, ਇੱਕ ਬਿੱਲੂ ਹੈ। ਸੋ ਜਿਹੜੇ ਬੁੱਲ ਤੋਂ ਤੁਸੀਂ ਚਾਹੋ, ਬਾਈ ਕਹਿੰਦਾ ਵੀ ਕ੍ਰਾਸ ਮੈਂ ਕਰਵਾ ਦੂੰਗਾ, ਕਿਉਂਕਿ ਹੁਣ ਡੋਕੇ ਕਰਦੀ ਹੈ, ਡੋਕੇ ਭੰਨ ਕੇ ਨੇ ਹੀਟ ਚ ਆਉਣਾ। ਤੇ ਇਹਦੀ ਕੱਟੀ ਬਾਈ ਕਹਿੰਦਾ ਵੀ ਮੈਂ ਪੰਜਾਹ ਹਜ਼ਾਰ ਦੀ ਵਾਪਸ ਲੈ ਲੂੰ। ਵੈਸੇ ਚੰਗੀ ਮੱਝ ਆ, ਕੱਟੀ ਕਿਹਨੇ ਦੇਣੀ ਹੈ?
ਬਾਕੀ ਵੀਰੇ ਯਾਰ ਜਿਹੜੇ ਘਰੋਂ ਇਹ ਮੱਝ ਆਈ ਹੈ ਜਗਜੀਤ, ਉਹ ਬਾਈ ਇਹਨਾਂ ਚਲੋ ਬਹੁਤ ਨਾਮ ਆ, ਮਿਹਨਤ ਵੀ ਕੀਤੀ ਆ ਅਗਲੇ ਨੇ, ਨਾਮ ਐਵੇਂ ਨਹੀਂ ਬਣ ਜਾਂਦੇ ਨੇ, ਬੰਦਿਆਂ ਨੇ ਮਿਹਨਤ ਕੀਤੀ ਹੈਗੀ, ਮਿਹਨਤ ਦੇ ਨਾਲ ਨਾਮ ਬਣਦਾ ਹੈਗਾ।
ਖੋਲੋ ਬਾਈ। ਹੂੰ ਸਹੀ, ਬਿਲਕੁਲ ਬਾਈ,
ਪਰ ਉਹ ਬਾਈ ਉੱਥੇ ਜਦੋਂ ਕੱਟੀਆਂ ਮਤਲਬ ਜੰਮਦੀਆਂ ਕੱਟੀਆਂ ਲੱਖ ਲੱਖ ਸਵਾ ਸਵਾ ਲੱਖ ਦੀਆਂ ਕੱਟੀਆਂ ਦਿੰਦੇ ਆ।
ਸਹੀ ਹੈ,
ਇਹ ਤਾਂ ਅੱਜ ਫਿਰ ਵੀ ਚੌਦਾਂ ਕਿਲੋ ਦੁੱਧ ਪੰਦਰਾਂ ਕਿਲੋ ਹਾਜ਼ਰ ਹੈ ਤੇ ਸਤਾਰਾਂ ਕਿਲੋ ਇਹਦਾ ਪੀਕ ਲੈਵਲ ਆ ਵੀਰੇ।
ਸਹੀ ਹੈ, ਠੀਕ ਹੈ। ਅੱਛਾ ਰਣਜੀਤ ਬਾਈ, ਵੈਸੇ ਦੁੱਧ ਕਿੰਨਾ ਕੁ ਚਿਰ ਪਿਆ ਜਾਂਦੀ ਹੈ?
ਦੁੱਧ ਵੀਰੇ ਇਹ ਲੰਬਾ ਟਾਈਮ ਪਿਆਊਗੀ।
ਅੱਛਾ, ਠੀਕ ਹੈ,
ਹਾਂ, ਦੁੱਧ ਦੀ ਫੁੱਲ ਤਸੱਲੀ ਆ ਵੀਰੇ, ਪੂਰਾ ਲੰਬਾ ਟਾਈਮ ਦੁੱਧ ਪਿਆਊਗੀ।
ਠੀਕ ਹੈ, ਓਕੇ।
ਹਾਂ
ਸੋ ਦੋਸਤੋ, ਦੁੱਧ ਲੰਬਾ ਟਾਈਮ ਪਿਆਊਗੀ। ਦੁੱਧ ਹਾਜ਼ਰ ਜਿਹੜਾ ਉਹ ਤੁਹਾਨੂੰ ਦੱਸਤਾ ਚੌਦਾਂ ਕਿਲੋ ਡੋਕਿਆਂ 'ਚ ਹੈ, ਵੈਸੇ ਸਤਾਰਾਂ ਕਿਲੋ ਪੀਕ ਸੀ, ਤੁਸੀਂ ਚੌਦਾਂ ਕਿਲੋ ਮੰਨ ਕੇ ਹੀ ਖਰੀਦਿਓ, ਕਿਉਂਕਿ ਇੱਕ ਵਾਰ ਹੀਟ 'ਚ ਆਇਆ ਪਸ਼ੂ ਦੁੱਧ ਟੁੱਟਦਾ ਹੁੰਦਾ।
ਹਾਂ
ਸੋ ਹਜੇ ਇਹ ਗੱਭਣ ਹੋਊਗੀ, ਜੇ ਕੋਈ ਵੀਰ ਸੌਦਾ ਕਰ ਲੈਂਦਾ, ਜਿਹੜਾ ਬੁੱਲ ਉਹ ਕਹੂਗਾ ਉਸ ਬੁੱਲ ਤੋਂ ਬਾਈ ਕਹਿੰਦਾ ਮੈਂ ਕ੍ਰਾਸ ਕਰਵਾ ਦੂੰਗਾ। ਇਹ ਕੱਟਾ ਇਸ ਮੱਝ ਦੇ ਨਾਲ ਹੈ। ਇੱਕ ਲੱਖ ਤੇ ਇਹ ਪੈਂਹਠ ਹਜ਼ਾਰ ਦੀ ਮਿਲਣੀ ਹੈ, ਜਸਨੋ ਵਾਲਾ ਰੇਟ ਹੈ। ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਿਆ। ਇੱਕ ਜਰਸੀ ਹੋਰ ਖੜੀ ਹੈ ਬਾਈ ਕੋਲ। ਰਣਜੀਤ ਬਾਈ, ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਵੀਰੇ ਦੂਜਾ।
ਦੂਜਾ ਸੂਆ।
ਹਾਂ, ਇਹਦੇ ਵੀਰੇ ਦਿਨ ਲੈ ਜੂਗੇ ਅੱਠ ਨੌ ਦਿਨ।
ਕਿੰਨੇ ਦਿਨ ਬਾਕੀ ਹੈ ਹਜੇ? ਅੱਠ ਨੌ ਦਿਨ ਲੈ ਜੂਗੀ।
ਹਾਂ, ਹਫਤਾ ਅੱਠ ਦਿਨ ਮੰਨ ਲਓ।
ਠੀਕ ਹੈ। ਪਹਿਲੇ ਸੂਏ ਦਾ ਦੁੱਧ ਕਿੰਨਾ ਕੁ ਰਿਹਾ?
ਦੁੱਧ ਵੀਰੇ ਇਹਦਾ ਚੌਵੀ ਕਿਲੋ।
ਚੌਵੀ ਕਿਲੋ ਦਾ।
ਹਾਂ, ਰੇਟ ਵੀਰੇ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਰੇਟ ਕੀ ਰਹੂਗਾ ਇਹਦਾ? ਠੀਕ ਹੈ। ਇਹਦੇ ਭਲੂਣ ਹੈ ਇੱਕ ਪਾਸੇ ਤੇ।
ਨਹੀਂ ਬਈ ਵੀਰੇ ਭਲੂਣ ਭਲੂਣ ਨਹੀਂ ਹੈਗੀ, ਥੋੜੇ ਸਟੈਟਸ ਜੀ ਆ ਗਈ ਇੱਕ ਥਾਂ 'ਤੇ ਬੰਨਿਆ ਕਰਕੇ।
ਅੱਛਾ,
ਕਿਉਂ ਆਪਾਂ ਝੂਠ ਮਾਰ ਕੇ ਆਪਾਂ ਭਲੂਣ ਕਹਿ ਕੇ ਦੇ ਦਈਏ, ਕੱਲ ਨੂੰ ਅਗਲਾ ਲੈ ਜੇ ਕੋਈ ਗਰੀਬ ਮਾਤੜ ਬੰਦਾ, ਉਹਦੇ ਵਿੱਚ ਕੱਲ ਨੂੰ ਕੋਈ ਗੱਲ 'ਚ ਫਰਕ ਨਿਕਲਿਆ, ਉਹ ਗੱਲ ਦੇਣੀ ਨਾ ਆਵੇ।
ਹੂੰ ਸਹੀ ਹੈ। ਉਹ ਸਹੀ ਹੈ ਥਣ ਤਾਂ
ਹੂੰ ਸਹੀ ਆ ਵੀਰੇ, ਤਸੱਲੀ ਕਰਕੇ ਭਾਵੇਂ ਸੂਏ ਤੋਂ ਚੋ ਕੇ ਲੈ ਜੇ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਤਾਂ।
ਟ੍ਰੀਟਮੈਂਟ ਕਰਾਇਆ ਹੋਇਆ ਇਹਦਾ।
ਹਾਂ, ਟ੍ਰੀਟਮੈਂਟ ਕਰਵਾਇਆ ਹੋਇਆ, ਕੋਈ ਜ਼ਿਆਦਾ ਨਹੀਂ ਵੀਰੇ, ਥੋੜੀਆਂ ਸਿੱਧੀਆਂ ਬਣੀਆਂ ਤੇ ਉਹਦੇ ਗੌਰ ਕਰ ਲਈ।
ਓਕੇ। ਅੱਛਾ, ਰੇਟ ਕੀ ਰੱਖਿਆ?
ਇੱਕ ਪੰਦਰਾਂ
ਤੋਰੀ ਬਾਈ। ਦੋਸਤੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਮਸਟੈਟਸ ਆਂਗੂ ਹੋ ਗਿਆ ਸੀ ਤੇ ਉਹਦੇ ਕਰਕੇ ਇਹਦਾ ਟ੍ਰੀਟਮੈਂਟ ਕਰਵਾਤਾ। ਵੈਸੇ ਅਜੇ ਦਸ ਦਿਨ ਇਹ ਲੈਂਦੀ ਹੈ ਸੂਣ ਚ। ਇੱਕ ਪੰਦਰਾਂ ਰੇਟ ਹੈ। ਥਣ ਹੱਥੀਂ ਚਵਾਈ ਵਾਲੇ ਆ। ਹਵਾਨਾ ਤੁਹਾਨੂੰ ਇਹ ਤੁਰਦੀ ਦਿਖਾ ਦੂਗੀ ਜਿੱਦਾਂ ਦਾ ਹੈ। ਰਸ਼ ਜ਼ਿਆਦਾ ਬਾਈ ਕੋਲ ਪਸ਼ੂਆਂ ਦਾ, ਉਹਦੇ ਕਰਕੇ ਕਈ ਵਾਰਾਂ ਮਸਟੈਟਸ ਵਗੈਰਾ ਜਗ੍ਹਾ ਇੱਕੋ ਤੇ ਪਸ਼ੂ ਬੱਧੇ ਰਹਿਣ ਤਾਂ ਦਿੱਕਤ ਆ ਜਾਂਦੀ।
ਥੋੜਾ ਜਿਹਾ ਵੀਰੇ ਕਿ ਯਾਰ ਢਿੱਲ ਮੱਠ ਕਰਕੇ ਜ਼ਿਆਦਾ ਉਲਝ ਗਏ ਬਸ, ਹੋਏ ਨਹੀਂ ਸੂਤ ਕੰਮ
ਅੱਛਾ, ਇਹ ਭਲੂਣ ਵਾਲੇ ਪਾਸੇ ਹੋਈ ਸੀ ਮਸਟੈਟਸ, ਜਿੱਧਰ ਭਲੂਣ ਆ ਉਸ ਸਾਈਡ ਤੇ।
ਹੈ ਵੀਰੇ। ਹਾਂ ਹਾਂ ਉਸੇ ਸਾਈਡ ਤੇ ਵੀਰੇ, ਪਿਛਲੇ ਥਣ 'ਚ।
ਓਕੇ।
ਹਾਂ।
ਸੋ ਦੋਸਤੋ, ਵੈਸੇ ਹੁਣ ਥਣ ਸਾਫ ਆ, ਬਾਈ ਕਹਿੰਦਾ ਟ੍ਰੀਟਮੈਂਟ ਕਰਾਇਆ ਹੋਇਆ। ਰੇਟ ਦੱਸਤਾ, ਬਾਕੀ ਜੇ ਸੌਦਾ ਵੀਰ ਕੋਈ ਕਰਨਾ ਚਾਹੁੰਦਾ ਤਾਂ ਪਾਸ ਆਪ ਕਰ ਲਿਓ, ਤੇ ਨਹੀਂ ਫਿਰ ਸੂਈ ਵੈੜ ਇਹ ਦੁਬਾਰਾ ਫੇਰ ਤੁਹਾਨੂੰ ਦਿਖਾ ਦਿਆਂਗੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਨਾਗ ਬਾਈ ਰਣਜੀਤ ਕੋਲ ਵਿਕਾਊ ਸੀ। ਤੁਸੀਂ ਕੋਈ ਵੀ ਪਸ਼ੂ ਖਰੀਦਣਾ ਹੋਇਆ ਤੇ ਆ ਕੇ ਤਸੱਲੀ ਕਰਕੇ ਖਰੀਦਿਓ। ਧੰਨਵਾਦ।